ਇਹ ਜੀ ਛੋਟੀ ਛੋਟੀਆਂ ਬੱਚੀਆਂ ਵੇਖੋ ਖੋ ਖੋ ਦਾ ਮੈਚ ਖੇਡ ਰਹੀਆਂ ਤੇ ਗਰਮੀ ਵੀ ਬਹੁਤ ਆ, ਤੇ ਤਾਂ ਵੀ ਇਹਨਾਂ ਦੇ ਹੌਸਲੇ ਦੇਖੋ ਕਿ ਆਪਣਾ ਜੋ ਪ੍ਰਦਰਸ਼ਨ ਇਹ ਕਰ ਰਹੀਆਂ। ਤੇ ਵੀਡੀਓ ਚੰਗੀ ਆ, ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ ਜੀ। ਖੇਡਾਂ ਨੂੰ ਪਿਆਰ ਕਰਨ ਵਾਲੇ ਹੋ ਤੇ ਲਾਈਕ, ਸ਼ੇਅਰ ਜ਼ਰੂਰ ਕਰਿਓ ਇਸ ਵੀਡੀਓ ਨੂੰ। ਹੁਣ ਅਗਲੀ ਖੇਡ ਹੈਗੀ ਆ ਜੀ ਰੱਸੀ ਟੱਪਣ ਵਾਲੀ। ਇਹ ਵੇਖੋ, ਇਹ ਛੋਟੀ ਛੋਟੀਆਂ ਬੇਟੀਆਂ ਜੋ ਰੱਸੀ ਟੱਪਣਗੀਆਂ। ਇਹ ਮੇਲਾ ਪਿੰਡ ਫੱਤੂ ਭੀਲਾ ਸ਼ਹੀਦ ਭਗਤ ਸਿੰਘ ਕਲੱਬ ਤੇ ਪਹਿਲਵਾਨ ਪ੍ਰੀਤਮ ਸਿੰਘ ਤੇ ਐਸ ਪੀ ਧਰਮ ਸਿੰਘ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਜੀ। ਜੇ ਤੁਹਾਨੂੰ ਇਹ ਖੇਡਾਂ ਚੰਗੀਆਂ ਲੱਗੀਆਂ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ ਵੀਡੀਓ ਨੂੰ, ਇਸ ਉਪਰਾਲੇ ਨੂੰ।